ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ welcome ਹੈ ਸਾਡੇ ਵਲੌਗ ਦੇ ਵਿੱਚ। ਅੱਜ ਨਵਾਂ ਵਲੌਗ ਲੈ ਕੇ ਫਿਰ ਤੋਂ ਹਾਜ਼ਰ ਹੋਏ ਆ। ਆ ਸਾਡਾ ਕੈਮਰਾਮੈਨ ਹੈਗਾ ਭੁੰਡੀ ਉਸਤਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ, ਠੀਕ ਠਾਕ ਹੋ? ਤੇ ਅੱਜ ਲੈ ਕੇ ਆਏ ਆ ਤੁਹਾਡੇ ਲਈ ਸਮੋਸੇ ਖਾਣ ਨੂੰ। ਅਸੀਂ ਅੱਜ ਬਣਾਏ ਨਹੀਂ ਉਹ।
ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਸਮੋਸਾ, ਮੋਟੂ ਕਾ ਸਮੋਸਾ।
ਮੋਟੂ ਦਾ ਫੇਵਰੇਟ ਸਮੋਸਾ, ਉਹ ਤਾਂ ਸਾਡੇ ਵੀ ਫੇਵਰੇਟ।
ਤੇ ਮੈਦਾ ਆਪਾਂ ਲੈ ਲਿਆ ਇੱਧਰਲਾ, ਆਲ ਪਰਪਸ ਫਲੋਰ ਜਿਹੜਾ ਹੁੰਦਾ ਹੈ, ਤੇ ਵਿੱਚ ਪਾਈ ਹੈ ਜਵੈਣ, ਤੇ ਨਾਲ ਹੁਣ ਪਾਉਣ ਲੱਗੇ ਆਪਾਂ ਤੇਲ। ਤੇਲ ਵਿੱਚ ਤਾਂ ਪਾਉਣਾ ਕਿਉਂਕਿ ਫੇਰ ਵਧੀਆ ਬਣਦੇ ਆ।
ਸਮੋਸੇ ਤਾਂ ਬਣਾਉਣ ਲੱਗੇ ਆ, ਅੱਜ ਥੋੜਾ ਠੰਡਾ ਸੀਗਾ ਮੌਸਮ, ਬੱਦਲ ਹੋਇਆ ਸੀਗਾ ਤੇ ਵਿਹਲੇ ਸੀਗੇ।
ਵਿਹਲੇ ਬੈਠੇ ਆ, ਮੇਨ ਗੱਲ ਤਾਂ ਇਹ ਆ।
ਹਾਂ, ਤੇ ਵਿਹਲੇ ਸੀਗੇ, ਅਸੀਂ ਕਿਹਾ ਚਲੋ।
ਤੇ ਭੁੰਡੀ ਬਹੁਤ ਵਿਹਲਾ ਹੁੰਦਾ ਹੈ, ਭੁੰਡੀ ਨੂੰ ਕੰਮੇ ਲਾਉਣਾ ਹੁੰਦਾ ਹੈ।
ਸਾਰੇ ਕਹਿੰਦੇ ਸੀਗੇ ਸਮੋਸੇ ਖਾਣ ਨੂੰ ਦਿਲ ਕਰਦਾ ਆ, ਤੇ ਅਸੀਂ ਕਿਹਾ ਚਲੋ।
ਨਾਲੇ ਮਾੜਾ ਮਾੜਾ ਸ਼ੇਅਰ ਕਰ ਦਿੰਦੇ ਆ।
ਹਾਂ।
ਆਟੇ 'ਚ ਪਾ ਲਿਆ ਆਪਾਂ ਜੀ ਜਵੈਣ। ਜਵੈਣ ਹੁਣ ਇਹ ਜਿਹੜਾ ਡੋ ਤਿਆਰ ਕਰਨਾ, ਤੇਲ ਥੋੜਾ ਥੋੜਾ ਪਾ ਕੇ ਪਹਿਲਾਂ ਇਹਨੂੰ ਐਨ ਨਾ ਮਸਲਣਾ ਹੈ ਕਿ ਇਹ ਤੇਲ ਵਿੱਚ ਐਨ ਰਚ ਜਾਊਗਾ, ਫਿਰ ਗਰਮ ਪਾਣੀ ਦੇ ਨਾਲ ਮਾੜਾ ਮਾੜਾ ਗੁੰਨਣਾ।
ਇਹਨਾਂ ਨੇ ਆਟੇ 'ਚ ਨਹੀਂ, ਮੈਦੇ 'ਚ ਪਾ ਲਿਆ ਆ ਜੀ ਜਵੈਣ, ਤੇ ਮੈਂ ਆਲੂਆਂ 'ਚ ਪਾ ਲਿਆ ਪਾਣੀ। ਮਤਲਬ ਕਿ ਮੈਦਾ ਆ। ਤੇ ਮੈਂ ਆਲੂਆਂ 'ਚ ਪਾਣੀ ਪਾ ਲਿਆ ਆ, ਆਲੂਆਂ ਨੂੰ ਧੋ ਲਿਆ ਆ, ਉਹਨਾਂ ਨੇ ਨਹਾ ਲਿਆ ਤੇ
ਅਸੀਂ ਵੀਡੀਓ ਵੀ ਬਣਾ ਲਈ ਹੈ।
ਉਹਨੇ ਨਹਾ ਲਿਆ ਆ ਤੇ ਹੁਣ ਅਸੀਂ ਉਹਨਾਂ ਨੂੰ ਥੋੜਾ ਉਬਲਣੇ ਰੱਖਣਾ ਆ।
ਤੇ ਬਾਅਦ ਚ ਉਹਨਾਂ ਦੀ ਛਿੱਲ ਲਾਹੁਣੀ।
ਗਰਮ ਕਰਦੇ, ਉਹਨਾਂ ਨੂੰ ਠੰਡ ਲੱਗਦੀ ਆ।
ਏਦਾਂ ਮਾੜਾ ਮਾੜਾ ਤੇਲ ਪਾ ਕੇ ਤੁਸੀਂ ਦੇਖੀ ਆ ਮਾੜਾ ਮਾੜਾ। ਤੁਸੀਂ ਆਪਣੇ ਘਰ ਦੇ ਵਿੱਚ ਟਰਾਈ ਕਰ ਸਕਦੇ, ਡਰਿਆ ਨਾ ਕਰੋ ਕੋਈ ਚੀਜ਼ ਬਣਾਉਣ ਤੋਂ। ਇੱਕ ਅੱਧੀ ਵਾਰ ਖਰਾਬ ਹੁੰਦੀ ਹੈ, ਮੁੜ ਕੇ ਸਹੀ
ਮੈਂ ਵੀ ਆਪਣਾ ਕੰਮ ਸ਼ੁਰੂ ਕਰ
ਨਾ। ਏਦਾਂ ਚੰਗੀ ਤਰ੍ਹਾਂ ਤੇਲ ਮਤਲਬ ਵਿੱਚ ਡਲੀਆਂ ਜਿਹੀਆਂ ਭੰਨ ਦੇਣੀਆਂ ਤੇ ਤੇਲ ਰਚਾ ਦੇਣਾ ਏਦਾਂ ਸਾਰੇ ਆਟੇ ਦੇ ਵਿੱਚ, ਮੈਦੇ ਦੇ ਵਿੱਚ। ਜੇ ਤੁਸੀਂ ਗਲਵਜ਼ ਪਾਉਣੇ, ਗਲਵਜ਼ ਵੀ ਪਾ ਸਕਦੇ ਆ, ਪਰ ਮੈਂ ਚੰਗੀ ਤਰ੍ਹਾਂ ਹੱਥ ਧੋਤੇ ਹੋਏ ਆ ਤੇ ਉੱਤੇ ਨਾ ਜਾਇਓ, ਕਿਉਂਕਿ ਅਸੀਂ ਆਪਣੇ ਘਰ ਦੇ ਵਿੱਚ ਹੀ ਖਾਣੇ ਆ। ਐਨ ਮੈਂ ਚੰਗੀ ਤਰ੍ਹਾਂ ਹੱਥ ਧੋ ਕੇ ਤੇ ਫੇਰ ਬੰਦੇ ਨੂੰ ਕੋਈ ਵੀ ਕੰਮ ਕਰਨਾ ਚਾਹੀਦਾ। ਠੀਕ ਹੈ ਜੀ। ਚਲੋ ਪਹਿਲਾਂ ਹੁਣ ਮੈਂ ਇਹਨੂੰ ਮਸਲ ਲਵਾਂ ਚੰਗੀ ਤਰ੍ਹਾਂ।
ਹਾਂਜੀ।
ਹੁਣ ਹੁੰਦੀ ਪਈ ਐਕਸਰਸਾਈਜ਼ ਜਿਮ ਜਾਣ ਦੀ।
ਜਿਮ ਜਾਣ।
ਜਿਹੜੇ ਬੰਦੇ ਜਿਮ ਜਾਂਦੇ, ਉਹ ਆਟਾ ਵੀ ਗੁੰਨ ਸਕਦੇ ਆ। ਅੱਧੀ ਐਕਸਰਸਾਈਜ਼ ਉਹਨਾਂ ਦੀ ਪੂਰੀ ਹੋ ਜਾਣੀ ਆ।
ਇੱਥੋਂ ਪਛਾਣ ਹੁੰਦੀ ਆ।
ਟਰਾਈਸੈਪ ਆਉਂਦੇ ਨਾ ਬਾਅਦ, ਦੇਖੋ।
ਨਹੀਂ, ਨਹੀਂ, ਇੱਥੋਂ ਪਛਾਣ ਹੁੰਦੀ ਆ, ਘਰ ਰੋਟੀਆਂ ਵੀ ਬਣਾਉਂਦੇ ਆ। ਓਦਾਂ ਕਦੀ ਬਣਾਈ ਨਹੀਂ, ਓਦਾਂ ਬਣਾਈ ਸੀ ਇੱਕ ਵਾਰੀ।
ਮੈਂ ਕਈ ਵਾਰੀ ਬਣਾਈ ਜਦੋਂ ਤੁਸੀਂ
ਇੱਕ ਵਾਰੀ ਜਦੋਂ ਮੈਂ ਬਿਮਾਰ ਸੀ, ਉਦੋਂ ਬਣਾਈ ਸੀ।
ਮੈਂ ਇਕੱਲਾ ਸੀ ਮੈਂ ਉੱਥੇ।
ਮਸੀਂ ਬਣੀਆਂ ਸੀ ਉਹ ਵਿਚਾਰੀਆਂ, ਹਨਾ?
ਉਹ ਪ੍ਰੈਕਟਿਸ ਹੀ ਨਾ, ਜੇ ਅਸੀਂ ਰੋਜ਼ ਬਣਾ ਲਈਏ ਫਿਰ ਤੁਹਾਡੇ ਨਾਲੋਂ ਤੇਜ਼ ਬਣਾਉਣੀ ਆ ਪਈ।
ਓ ਮਾਈ ਗੌਡ, ਅੱਛਾ।
ਗੱਲ ਇਹ ਵੀ ਵਿੱਚ ਦੀ ਆ। ਰਾਸ਼ੀ ਦਾ ਆਟਾ।
ਨਾ।
ਪ੍ਰੈਕਟਿਸ ਆ, ਦੁਨੀਆ 'ਚ ਕਿਹੜਾ ਕੰਮ ਨਹੀਂ ਬੰਦਾ ਕਰ ਸਕਦਾ?
ਕਰ ਸਕਦੇ ਆ।
ਦੁਨੀਆ ਦਾ ਹਰ ਕੋਈ ਕੰਮ।
ਸਾਰੇ ਕਰ ਸਕਦੇ ਆ।
ਜਨਾਨੀਆਂ ਵੀ ਬੰਦੇ ਵਾਂਗ ਕੰਮ ਕਰ ਸਕਦੀਆਂ, ਬੰਦੇ ਵੀ ਜਨਾਨੀਆਂ ਵਾਲੇ ਕਰ ਸਕਦੇ ਬੰਦੇ ਸਾਰੇ। ਇੱਕ ਦੋ ਕੰਮਾਂ ਨੂੰ ਛੱਡ ਕੇ।
ਪਿੱਛੇ ਘੁੱਗੀਆਂ ਦਾ ਜੋੜਾ ਲੜੀ ਜਾਂਦਾ ਆ।
ਇਹ ਸਾਡੇ ਘੁੱਗੀਆਂ ਦਾ ਜੋੜਾ ਬਹੁਤ ਲੜਦਾ ਰਹਿੰਦਾ, ਹੰਸਾਂ ਦੀ ਜੋੜੀ।
ਬਦੋ ਬਦੀ ਕਹਿੰਦੇ ਲੜਾਈ ਹੋਈ ਜਾਂਦੀ ਸਾਡੀ।
ਇਹ ਵੀਡੀਓ 'ਚ ਵੀ ਨਹੀਂ ਹਟਦੇ ਲੜਨੋਂ, ਦੇਖੋ। ਹੁਣ ਕਹਿੰਦੀ ਹਾਂ। ਆਈ ਇੰਨੇ ਚਿਰ ਦੀ ਵੀਡੀਓ ਬਣਾਉਣ ਲੱਗੇ।
ਆਹ ਦੇਖ ਲਓ, ਆਹ ਦੇਖ ਲਓ ਜੀ, ਇਹ ਸਬੂਤ ਆ।
ਸਬੂਤ ਆ, ਇਹ ਲੜਦੇ ਆ। ਦੇਖੋ ਜੀ,
ਆਹ ਦੇਖੋ, ਇਹ ਵੱਡੇ ਸ਼ੈਫ ਸਾਹਿਬ ਆਏ, ਸ਼ੈਫ ਸਾਹਿਬ। ਹਲਵਾਈ ਲੱਗਦਾ ਸੱਚੀ ਇਹ ਦੇਖੋ।
ਇਹ ਤਾਂ ਢਿੱਡ ਤੋਂ ਹਲਵਾਈ ਆ,
ਭੁੰਡੀ।
ਹਾਂਜੀ ਹਾਂਜੀ।
ਮੂੰਹ ਤੋਂ ਵੀ ਲੱਗਦਾ ਮਾੜਾ ਮਾੜਾ।
ਆ ਕੀ ਕਰਨ ਲੱਗਾ?
ਆਪਾਂ ਕਰਨ ਲੱਗੇ ਜੀ ਮੂਲੀ ਕੱਦੂਕਸ ਚਟਣੀ ਬਣਾ ਰਹੇ ਆ।
ਅੱਛਾ।
17 1800 ਮਸਾਲਾ ਪਾਉਣਾ ਇਹ 'ਚ।
1800। ਹਾਂਜੀ ਹਾਂਜੀ ਭਾਜੀ, ਤੁਸੀਂ ਕਰਦੇ ਆ?
ਤੇਰੇ ਪਾਪੇ ਦੀ ਫੈਕਟਰੀ ਆ, ਉੱਥੇ 1800 ਮਸਾਲਾ ਫੈਕਟਰੀ ਚ ਲੈ ਕੇ ਆਉਣਾ।
ਮੈਂ ਦੇਖਦਾ।
ਨਹੀਂ ਨਹੀਂ, ਉਹ ਦੇਖਦਾ ਕਿਹੜੀ ਫੈਕਟਰੀ ਚ ਲੈ ਕੇ ਆਉਣਾ ਇੰਨਾ ਮਸਾਲਾ। ਸੌਰਵ ਸੋਚਾਂ 'ਚ ਪੈ ਗਿਆ,
ਹੋਰ ਇਹ 'ਚ ਪਾਉਣਾ ਕੁਛ?
ਸੌਰਵ ਸੋਚਾਂ 'ਚ ਪੈ ਗਿਆ, ਕਹਿੰਦਾ ਪਤਾ ਨਹੀਂ ਕਿਹੜੀ ਕਿਹੜੀ ਫੈਕਟਰੀ ਤੋਂ 1800 ਮਸਾਲਾ ਲੈ ਕੇ ਆਉਣਾ।
ਹਾਂਜੀ।
ਹਿਮਾਚਲ ਤੋਂ ਮਸਾਲੇ ਲਿਆਂਦੇ ਹਿਮਾਚਲ ਤੋਂ।
ਹਾਂ। ਹਾਂਜੀ, ਹੁਣ ਅਸੀਂ ਛਿੱਲ ਲਾਉਂਦੇ ਪਏ ਆ।
ਕਿਹਦੀ ਕਿਹਦੀ ਲਾਉਂਦੇ ਛਿੱਲ?
ਛਿੱਲ ਤੇ, ਛਿੱਲ ਤੇ ਆਲੂ ਛਿੱਲ ਤੇ।
ਆਲੂ ਦੀ ਛਿੱਲ ਲਾਉਂਦੇ ਪਏ ਆ।
ਆਲੂਆਂ ਦੀ
ਆਲੂ ਤੰਗ ਬਹੁਤ ਕਰਦੇ ਸੀਗੇ। ਅਸੀਂ ਕਿਹਾ ਥੋੜਾ ਛਿੱਲ ਲਾਹ ਕੇ ਤੇ ਇਹਦੀ ਫੇਰ ਸਮੋਸਿਆਂ 'ਚ ਭਰਦੇ ਇਹਨਾਂ ਨੂੰ।
ਛਿੱਲ ਲਾ ਕੇ ਦੀ ਉਹਨੂੰ ਇਹਦੀ ਨਹੀਂ
ਸਾਰੀਕਾ ਵੀ ਲਾ ਰਹੀ ਆ।
ਨਹੀਂ, ਛਿੱਲ ਲਾਹ ਕੇ ਫਿਰ ਇਹਨਾਂ ਕਟਾਪਾ ਚਾੜ੍ਹਦੇ ਆ।
ਫਹਿਣਾ ਫਹਿਣਾ ਮਿੰਦ ਦੇਣਾ ਇਹਨਾਂ ਨੂੰ ਆ।
ਮਹਿੰਦੀ ਦੇਣਾ ਅੱਜ ਇਹਨਾਂ ਨੂੰ।
ਇਹ ਭੂਹੇ ਕੋ ਚੜੇ ਹੋਏ ਸੀ।
ਪਰ ਆਲੂ ਤੋਂ ਬਿਨਾ ਕੋਈ ਜ਼ਿੰਦਗੀ ਨਹੀਂ, ਆਲੂ ਤੋਂ ਬਿਨਾ ਕੋਈ ਚੀਜ਼ ਨਹੀਂ ਬਣਦੀ।
ਦੇਖੋ ਜੀ, ਆਲੂ ਤੋਂ ਬਗੈਰ ਕੋਈ ਜ਼ਿੰਦਗੀ ਨਹੀਂ।
ਤੇ ਆਲੂ ਹਰੇਕ ਚੀਜ਼ ਦੇ ਵਿੱਚ ਸਵਾਦ ਲੱਗਦੇ ਆ। ਸਾਡੇ ਤਾਂ ਫੇਵਰੇਟ ਆਲੂ ਆ।
ਬਸ ਸਾਗ 'ਚ ਨਹੀਂ ਕੋਈ ਪਾਉਂਦਾ, ਹੋਰ ਤਾਂ ਸਾਰੇ।
ਸੱਚੀ ਆ, ਸਾਗ 'ਚ ਨਹੀਂ ਜੇ ਲੋਕੀ ਤਾਂ ਨਹੀਂ ਕਈ ਉਹੀ ਸਾਗ 'ਚ ਪਾ ਹੀ ਸਕਦਾ ਹੈ ਨਾ।
ਕਈ ਸਟੇਟ 'ਚ ਪਾਉਂਦੇ ਹੋਣੇ, ਜੇ ਪਾਉਂਦੇ ਹੋਏ ਵੀ ਮੈਸੇਜ ਕਰੇ ਸਾਨੂੰ, ਪਾਉਂਦੇ ਤੁਸੀਂ ਆਲੂ ਸਾਗ 'ਚ?
ਆਹੋ। ਸਾਗ 'ਚ ਆਲੂ।
ਪਨੀਰ ਤਾਂ ਪਾਉਣ ਲੱਗ ਪਿਆ ਸਾਗ 'ਚ, ਪਨੀਰ ਤਾਂ ਪਾਉਂਦੇ ਆ ਸਾਗ 'ਚ ਕਈ ਜਣੇ।
ਹੈਂ? ਪਨੀਰ ਦੇ ਵਿੱਚ ਜਿਹੜੇ ਕਹਿ ਦਿੰਦੇ ਜਿੰਨਾ ਮਤਲਬ ਕਿ ਕੁਆਂਟੀਟੀ ਵਧਾਉਣੀ ਆ ਪਨੀਰ ਦੀ, ਜਿੱਦਾਂ ਸਬਜ਼ੀ ਸੁਬਜ਼ੀ, ਜਿੱਦਾਂ ਜਿਨ੍ਹਾਂ ਦੇ ਕੋਲ ਪਨੀਰ ਥੋੜਾ ਘੱਟ ਹੁੰਦਾ, ਉਹ ਵੀ ਛੋਟੇ ਛੋਟੇ ਕੱਟ ਕੱਟ ਕੇ ਆਲੂ ਪਾ ਲੈਂਦੇ ਵਿੱਚ। ਕਈਆਂ ਦੇ ਬੱਚੇ ਪਨੀਰ ਨਹੀਂ ਖਾਂਦੇ, ਉਹ ਤਾਂ ਆਲੂ ਪਾ ਲੈਂਦੇ ਆ ਕਿ ਆਲੂਆਂ ਦੇ ਨਾਲ ਤਾਂ ਨਿਆਣਿਆਂ ਨੇ ਖਾ ਹੀ ਲੈਣੀ ਆ।
ਸਹੀ ਆ।
ਹਾਂ, ਜਿੱਦਾਂ ਦੇ ਸਾਡੇ ਨਿਆਣੇ ਆ, ਇਹ ਪਨੀਰ ਖਾਂਦੇ ਨਹੀਂ।
ਇਹ ਤਾਂ ਮਟਰ ਵੀ ਨਹੀਂ ਖਾਂਦੀ।
ਹਾਂ, ਇਹਨੂੰ ਆਲੂ ਹੋਵੇ।
ਤੂੰ ਕਰਦੀ ਕੀ ਆ? ਇਹਨੂੰ ਆਲੂ ਕੱਢ ਕੇ ਦੇਖ।
ਆ ਲਓ, ਗਰਮ ਆ।
ਭਾਈ ਪਾਉਣਾ ਕਿ ਹੈਗਾ ਤੂੰ?
ਆ ਲੈ ਵੀ ਭੁੰਡੀ ਨੇ ਚੱਕ ਲਏ ਮਸਾਲੇ।
ਪਾਉਣਾ ਪਾਉਣਾ ਬਾਅਦ ਚ ਪਾਉਣਾ।
ਇਹ ਹਿਮਾਚਲ ਵਾਲੇ ਮਸਾਲੇ ਚੱਕ ਲਿਆ ਅੱਜ।
ਤੜਕੇ ਚ ਪਾਉਣਾ।
ਤੜਕੇ 'ਚ ਪਾਉਣੇ? ਮੇਥੇ ਪਾਉਣੇ ਵਿੱਚ?
ਤੁੜਕਾ ਲਾ ਕੇ ਮੇਥੇ ਕਰਨੇ ਮੰਮਾ ਵਿੱਚ, ਮੇਥੇ ਕਹਿੰਦਾ ਪਾਉਣੇ ਵਿੱਚ।
ਤੂੰ ਅਚਾਰ ਪਾਉਣ ਲੱਗਾ ਆਲੂਆਂ ਦਾ।
ਪਿਆਜ਼ ਕਿੱਦਾਂ ਦੇ ਕੱਟਣੇ ਆ, ਬਰੀਕ ਬਰੀਕ ਕਿ ਲੰਬੇ?
ਹੈ।
ਤੇ ਕੌਣ ਕੌਣ ਸਾਡੀ ਵੀਡੀਓ ਕਿੱਥੋਂ ਕਿੱਥੋਂ ਦੇਖਦਾ ਆ, ਤੇ ਸਾਰੇ ਕਮੈਂਟ ਕਰਿਓ ਕਿ ਅਸੀਂ ਆਹ ਆਹ ਵਾਲੇ ਸ਼ਹਿਰ ਤੋਂ ਆ, ਤੇ ਫਿਰ ਕੱਲਿਆਂ ਕੱਲਿਆਂ ਨੂੰ ਸਮੋਸੇ ਇੱਕ ਇੱਕ ਭੇਜਿਆ ਜਾਊਗਾ।
ਅਗਲੀ ਵੀਡੀਓ ਤੁਹਾਡੇ ਕਮੈਂਟਾਂ ਦਾ ਜਵਾਬ ਦੇਵਾਂਗੇ, ਵਧੀਆ ਵਧੀਆ ਸਵਾਲ ਕਰਿਓ।
ਹਾਂ, ਕੋਈ ਸਵਾਲ ਆ ਤੁਹਾਡੇ ਮਨ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ, ਤੇ
ਅਗਲੇ ਬਲੌਗ ਦੇ ਵਿੱਚ ਸਪੈਸ਼ਲ ਲਿਖ ਕੇ ਕਿਹਨੇ ਕੀ ਕਮੈਂਟ ਕੀਤਾ ਸੀ, ਤੇ ਫਿਰ ਕਰਦੇ ਗੱਲਬਾਤ।
ਤੁਸੀਂ ਕੁਐਸਚਨ ਪੁੱਟ ਕਰਿਓ ਤੇ ਕੁਐਸਚਨ ਆਨਸਰ ਅਸੀਂ ਫਿਰ ਇੱਕ ਬਲੌਗ ਬਣਾਵਾਂਗੇ।
ਹਰੇਕ ਵੀਡੀਓ ਕਮੈਂਟ ਦੇ ਆਪਾਂ ਰੀਡ ਕਰਿਆ ਕਰਨੇ, ਹਰੇਕ ਵੀਡੀਓ 'ਚ ਜਿਹੜੇ ਕਮੈਂਟ ਕੀਤਾ ਉਹਦਾ ਕਮੈਂਟ ਰੀਡ ਕੀਤਾ ਜਾਊਗਾ। ਅਗਲੀ ਵੀਡੀਓ 'ਚ ਉਹਦਾ ਨਾਮ ਬੋਲ ਕੇ ਦੱਸਿਆ ਜਾਊਗਾ ਕਿ ਨਾ ਕਮੈਂਟ।
ਤੇ ਸੋਹਣੇ ਸੋਹਣੇ ਤੁਹਾਡੇ ਲਈ ਬਲੌਗ ਲੈ ਕੇ ਆਉਣੇ ਆ ਅਸੀਂ।
ਓਏ ਪਿਆਜ਼ ਲੰਬੇ ਚੀਰਨੇ ਜਾਂ ਕਿੱਦਾਂ?
ਤੇ ਹਾਂਜੀ,
ਪਹਿਲਾਂ ਇਹਨੂੰ ਦੱਸ ਪਿਆਜ਼ ਲੰਬੇ ਚੀਰਨੇ ਕੀ ਕਰਨਾ, ਇਹਨੂੰ ਪਤਾ ਨਹੀਂ ਲੱਗਦਾ।
ਇੱਕ ਤੇ ਇਹ ਮੁੰਡਾ ਬਲੌਗ ਨਹੀਂ ਬਣਾਉਣ ਦਿੰਦਾ, ਜਦੋਂ ਬਲੌਗ ਬਣਾਉਣ ਲੱਗੇ ਤੇ ਆ ਕੋਈ ਨਾ ਕੋਈ ਆ ਦੇ ਦੇ ਫੇਰ ਆ ਗਿਆ
ਹਾਂ,
ਦੱਸੋ ਵੇ ਪਿਆਜ਼
ਆ, ਹਟਦਾ
ਇਹ ਨਿਆਣਾ ਨਿੱਕਾ ਦੀ
ਲੰਬੇ ਚੀਰਨੇ ਕਿ ਲੰਬੇ ਚੀਰਨੇ?
ਨਹੀਂ ਆ ਇਹ।
ਉਹ ਨਿਆਣਾ ਨਿੱਕਾ ਦੇ ਘਰ ਵਾਲੀ ਹੋਣ ਵਾਲਾ, ਇਹ ਪਤਾ ਨਹੀਂ ਹਿੱਲਿਆ ਪਿਆ, ਇਹ ਪਤਾ ਨਹੀਂ ਕਾਹਦੇ ਹਿੱਲਿਆ ਪਿਆ।
ਇਹ ਪਤਾ ਨਹੀਂ। ਹਾਂ, ਤੇ ਸਾਰੇ ਪੁੱਛਦੇ ਰਹਿੰਦੇ ਭੁੰਡੀ ਕੌਣ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਆ, ਭੁੰਡੀ ਆ ਜੀ ਮੇਰਾ ਬ੍ਰਦਰ ਲੱਗਦਾ ਆ ਜੀ, ਬ੍ਰਦਰ ਹੀ ਆ, ਜਿੱਦਾਂ ਕਜ਼ਨ ਬ੍ਰਦਰ ਆ ਮੇਰਾ। ਤੇ
ਮੇਰਾ ਸਾਲਾ ਵੱਡਾ ਤੇ ਸਾਲਾ ਹੀ ਹੋਇਆ, ਛੋਟਾ ਸਾਲਾ ਵੀਡੀਓ ਬਣਾਉਂਦਾ।
ਏਦਾਂ ਆਹੋ। ਹਾਂ।
ਇਹ ਸਾਲੇ ਨੇ ਗਾਲ ਥੋੜਾ, ਸਾਲਾ ਤਾਂ ਸਾਲਾ ਹੀ ਆ।
ਹਾਂ।
ਓਏ ਸਾਲਾ ਇੱਧਰ ਆ, ਇਹਦਾ ਮਤਲਬ ਇਹ ਥੋੜਾ ਗਾਲ ਕੱਢੀ। ਓਏ ਸਾਲਾ ਇੱਧਰ ਆ, ਸਾਲੇ ਨੂੰ ਸਾਲੇ ਕਹਿਣਾ ਤੇ ਹੋਰ ਕੀ ਕਹਿਣਾ, ਇਦਾਂ ਹੀ ਹੁੰਦੀ।
ਲੈ।
ਇਹ ਗਾਲ ਥੋੜਾ ਹੁੰਦੀ ਹੈ, ਬਹੁਤ ਪਿਆਰਾ ਰਿਸ਼ਤਾ ਸਾਲਾ ਦਾ। ਸਾਲਾ ਜਿਹੜਾ ਸ਼ਬਦ ਬਣਿਆ ਨਾ ਬਹੁਤ ਵਧੀਆ ਹੈ, ਸੋਚ ਸਮਝ ਕੇ ਬਣਾਇਆ ਹੈ।
ਹੂੰ। ਹੂੰ।
ਹੈ ਨੀ?
ਕੱਬਾ ਹੀ ਸੁਭਾਅ ਚੱਕੀ ਫਿਰਦਾ ਪ੍ਰਾਹੁਣਾ।
ਬਹੁਤ ਕੱਬਾ, ਬਹੁਤ ਜ਼ਿਆਦਾ ਕੱਬਾ ਕੱਬਾ।
ਪ੍ਰਾਹੁਣਾ ਕੱਬਾ ਹੀ ਸੁਭਾਅ ਚੱਕੀ ਫਿਰਦਾ।
ਚਲੋ ਬਈ ਲਓ ਜੀ, ਆਲੂ ਛਿੱਲ ਹੋ ਗਏ ਆ। ਹੁਣ ਆਲੂਆਂ ਨੂੰ ਕਰਨਾ ਕਰਦ ਦੇ ਨਾਲ ਮੈਸ਼। ਕਰਦ ਲਿਆ ਮਾੜੀ ਇੱਦਾਂ ਇੱਦਾਂ। ਜੇ ਇਹਨੂੰ ਇੱਦਾਂ ਕਰਤਾ ਫੇਰ ਚਿਪ ਚਿਪ ਜਿਹੇ ਹੋ ਜਾਣੇ ਆ, ਕਰਦ ਨਾ ਕੀਤਾ ਫੇਰ ਇੰਨੇ ਪੀਸ ਹੋ ਜਾਣੇ ਆ।
ਸਾਰੇ ਕੰਮ ਦਿਖਾਓ ਪਹਿਲਾਂ ਕੀ ਕੀ ਕਰੀ ਜਾਂਦੇ ਆ।
ਆਦਾ ਕੁੱਟਣਾ ਨਾ,
ਕੁੱਟਣਾ ਹੀ ਆ।
ਆਦਾ ਬੋਲੋ ਕੁੱਟਣਾ।
ਉਹ ਕੁੱਟਣਾ ਨਗਾ ਚੌਪਿੰਗ ਬੋਰਡ ਤੇ ਬਰੀਕ ਬਰੀਕ ਦਾਣੇ ਦਾਣੇ ਜਿਹੇ ਬਣਾਉਣੇ।
ਹਾਂ, ਬਰੀਕ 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 ਉਹ ਕਰ ਦਈਏ ਆ।
ਠੀਕ, ਨਹੀਂ ਨਹੀਂ ਨਹੀਂ, ਕੁੱਟਣਾ, ਕੁੱਟ ਕੇ ਪਾਉਣਾ ਅਦਰਕ।
ਕੱਚ ਪਾਉਣਾ ਸਮੋਸਿਆਂ 'ਚ।
ਅਦਰਕ ਹਾਂ।
ਮੈਂ ਕਹਿੰਦਾ ਅਦਰਕ ਦੇ ਬਰੀਕ ਬਰੀਕ ਦਾਣੇ ਜਿਹੇ ਹੋਣੇ, ਬਹੁਤ ਸਵਾਦ ਲੱਗਦੇ। ਕੁੱਟ ਕੇ ਬਣਾ ਲਾ ਥੱਲੇ ਅਦਰਕ।
ਇਹਨੂੰ ਇਦਾਂ ਗਲਾਸ ਨਾ ਕਰਨਾ ਭਾਈ।
ਜ਼ਿਆਦਾ ਹਲਵਾਈਆਂ ਹਲਵਾਈ ਨੂੰ ਦਾਦਾ ਤੂੰ। ਅੱਜ ਬੰਦਿਆਂ ਨੂੰ ਸਿੱਖਿਆ ਨਹੀਂ ਦੇਣੀ ਕੋਈ ਵੀ। ਹਾਂ, ਤੈਨੂੰ ਇਹੀ ਤਾਂ ਪਤਾ ਨਹੀਂ ਹਲਵਾਈਆਂ ਦੇ ਤੇ ਸਾਡੇ ਵਿੱਚ ਕੀ ਅਸੀਂ ਸਪੈਸ਼ਲ ਕਰੀਦਾ ਹੈ।
ਹਾਂ, ਮਿਰਚਾਂ ਕੱਟ ਲਾ, ਮਿਰਚਾਂ ਕਿੱਥੇ ਆ?
ਮਿਰਚਾਂ ਏਡੀਆਂ ਇੰਨੀਆਂ ਉਹ ਨਾ ਗੋਲੀਆਂ ਕੱਟ ਦੀਆਂ ਤੇਰੀਆਂ, ਉਹ ਤੋੜ ਕੇ ਵਿੱਚ ਪਾ ਕੇ ਇੱਧੇ ਸੁੱਟਣੀਆਂ ਮੈਂ ਉਹਦੇ ਵਿੱਚ ਆਲੂ 'ਚ।
ਇੱਧਰ ਅਸੀਂ ਇਮਲੀ ਵੀ ਭੇ ਲਈ ਆ, ਭੇ ਲਈ ਆ।
ਅੱਜ ਦੋ ਖਟਾਈਆਂ ਬਣਾਉਣੀਆਂ, ਚਟਨੀਆਂ ਜਿਹਨੂੰ ਕਹਿੰਦੇ ਆ। ਇੱਕ ਬਣਾਉਣੀ ਆ ਮੂਲੀਆਂ ਵਾਲੀ, ਇਮਲੀ ਵਾਲੀ, ਵਧੀਆ ਜਿਹੜੀ ਅੰਕਲ ਬਣਾਉਂਦੀ ਹੁੰਦੀ ਆ। ਇੱਕ ਉਹ ਤੋਂ ਵੀ ਅੱਜ ਵਧੀਆ ਮਿੱਠੀ ਬਣਾਵਾਂਗੇ ਆਲਾ ਲੋਟ ਪਾ ਕੇ, ਪਰ ਉਹ ਥੋੜੀ ਬਣਾਉਣੀ ਆ, ਟੇਸਟ ਲਈ ਬਣਾਉਣੀ ਆ, ਖਾਣੀ ਆ ਜੀ ਯਾਰ। ਆਹ ਦੇਖੋ, ਹੁਣ ਜਿਹੜੇ ਇਹ ਆਲੂ ਆ ਨਾ, ਇਹ ਇੰਨੇ ਇੰਨੇ ਡਲੇ ਡਲੇ ਜਿਹੇ ਰਹਿ ਗਏ ਆ, ਵਧੀਆ ਲੱਗਣੇ ਆ। ਜਦੋਂ ਆਪਾਂ ਜ਼ਿਆਦਾ ਮੈਸ਼ ਕਰ ਦੇਣਾ ਸੀਗਾ, ਉਹ ਹੋਰ ਤਰ੍ਹਾਂ ਹੋ ਜਾਂਦਾ। ਇਹ ਕਰ ਦੇਣ ਨਾਲ ਚੌਰਸ ਚੌਰਸ ਹੀ ਹੋ ਗਏ ਆ। ਇਹ ਫੇਹਣੇ ਨਹੀਂ ਆਪਾਂ, ਇਹ ਸਮੋਸਿਆਂ 'ਚ ਪਾਇਓ, ਸਵਾਦ ਲੱਗਦੇ ਆ। ਜਦੋਂ ਮੂੰਹ 'ਚ ਮਾੜੇ ਮਾੜੇ ਨਾ ਵਧੀਆ ਆਉਂਦੇ।
ਉਹ ਮਸਾਲਾ ਵੀ ਪਾਉਣਾ ਵਿੱਚ।
ਮਸਾਲਾ ਵੀ ਪਾਉਣਾ ਹੈ, ਇਹ ਤਾਂ ਬਹੁਤ ਕੁਝ ਪੈਣਾ ਮੇਰਾ ਪੁੱਤ। ਮਿਰਚਾਂ, ਅਦਰਕ, ਹਰੀ ਮਿਰਚ ਪੈਣੀ ਹੈ ਜੀ।
ਥੋੜੀ ਥੋੜੀ, ਉਹ ਥੋੜੀ ਥੋੜੀ।
ਮਿਰਚ ਨਹੀਂ, ਉਹ ਉਹਦੇ ਟੇਸਟ ਲਈ ਆ, ਉਹ ਗੋੜੀ ਨਹੀਂ, ਥੋੜੀ ਨਹੀਂ ਹੋਣੀ ਉਹ। ਲਓ ਜੀ।
ਹਾਂਜੀ। ਮਸਾਲਾ ਹੁੰਦਾ ਪੁੱਤ।
ਚੱਲ ਕੋਈ ਨਹੀਂ, ਮਸਾਲਾ ਹੀ ਕਹਿ ਲੈਂਦੇ। ਪਹਿਲਾਂ ਨਸਾਲੇ ਨੂੰ ਸਾਲੇ ਕਹਿੰਦੇ ਰਹਿੰਦੇ ਹੁੰਦੇ ਸੀ। ਕਹਿਣਾ ਨਸਾਲਾ ਕਹਿ, ਕਹਿਣਾ ਸਾਲਾ। ਕਹਿ ਹੀ ਨਹੀਂ ਹੁੰਦਾ ਨਾ ਨਿਆਣਿਆਂ ਤੋਂ ਪਹਿਲਾਂ। ਹੁਣ ਤਾਂ ਫੇਰ ਵੀ ਨਿਆਣੇ
ਜਿੱਦਾਂ ਪੀਏਪੀ ਨੂੰ ਲੋਕੀ ਪੀਆਪੀ ਕਹਿੰਦੇ ਆ।
ਪੀਆਪੀ?
ਪੀਆਪੀ। ਲੋਕੀ ਕੀ, ਮੇਰੀ ਨਾਨੀ ਪੀਆਪੀ, ਪੀਆਪੀ ਆ ਗਈ ਸੀ।
ਨਾਨੀ ਦੇ ਲੋਕਾਂ 'ਚ ਥੋੜਾ ਕਹਿ ਵੀ ਨਾਨੀ ਕਹਿੰਦੀ।
ਨਾਨੀ ਵੀ ਉੱਧਰ ਸਾਰੇ ਹੀ, ਮਾਮੀ ਵੀ, ਨਾਨੀ ਵੀ, ਸਾਰੇ। ਆ ਗਈ ਸੀ।
ਆਹ ਕੀਤਾ ਤੂੰ? ਮੈਂ ਕਿਹਾ ਆਵਾਜ਼ ਹੀ ਆਈ ਹੋਰ ਤਰ੍ਹਾਂ ਦੀ। ਇਹ ਤਾਂ ਮਿਊਜ਼ਿਕ ਦੀ ਆਵਾਜ਼ ਆਈ।
ਉਹ ਓਦਾਂ ਹੀ ਹੋਇਆ, ਹੋਇਆ ਵੀ ਓਦਾਂ ਹੀ ਆ।
ਬਹੁਤ ਮਿਰਚਾਂ।
ਲਓ ਜੀ, ਬਾਕੀ ਗੱਲਾਂ ਬਾਤਾਂ ਕਰਦੇ ਬਾਅਦ ਚ। ਲਓ ਜੀ, ਇੱਧਰ ਸਮੋਸਿਆਂ ਦਾ ਜਿਹੜਾ ਮਟੀਰੀਅਲ ਆਪਾਂ ਤਿਆਰ ਕਰਨਾ ਸਮੋਸਿਆਂ ਲਈ, ਉਹਲੇ ਤੜਕਾ ਲੱਗਦਾ ਪਿਆ ਮਟਰਾਂ ਨੂੰ, ਤੇ ਵਿੱਚ ਇਹਦੇ ਮਟੀਰੀਅਲ ਪਾਇਆ ਆਪਣੇ ਜਵੈਣ, ਕੀ ਨੇ, ਜੀਰਾ ਤੇ ਜਿਹੜਾ ਖੜਾ ਧਨੀਆ ਹੁੰਦਾ ਉਹ ਪਾਇਆ ਕੁੱਟ ਕੇ, ਟਮਾਟਰ ਵਿੱਚ ਪਾਏ ਨੇ, ਮਟਰ ਪਾਏ ਵਾ ਤੇ ਗੰਢੇ ਪਾਏ ਵਾ। ਤੇ ਇੱਧਰ ਸਪੈਸ਼ਲ ਚੀਜ਼, ਇਹ ਭੁੰਡੀ ਨੇ ਪੀਣਾ ਅੱਧਾ ਗਲਾਸ ਕਾੜ੍ਹ ਕੇ ਛੁਆਰੇ, ਸੌਂਫ, ਸੁੰਢ। ਇਹ ਦੇਖੋ ਜੀ, ਖੁਸ਼ਖਬਰੀ ਲੱਗ ਗਈ ਆ ਹੁਣ। ਤੇ ਹੋ ਸਕਦਾ ਸ਼ਾਇਦ ਅਸੀਂ ਸਮੋਸੇ ਬਣਾਉਂਦੇ ਬਣਾਉਂਦੇ ਸਾਨੂੰ ਭਾਜੜਾਂ ਪੈਣ, ਹੋ ਸਕਦਾ, ਕਿਉਂਕਿ ਡਾਕਟਰ ਨੇ ਦੱਸਿਆ ਕਿ ਐਮਰਜੈਂਸੀ ਵੀ ਹੋ ਸਕਦਾ ਕੇਸ, ਤੇ ਉਹਦੇ ਚੱਕਰਾਂ ਦੇ ਵਿੱਚ ਆਪਾਂ ਮਟੀਰੀਅਲ
ਕਰਦੇ ਕਰਦੇ ਅਸੀਂ ਸਮੋਸੇ ਬਣਾਉਣ ਲੱਗੇ ਆਂ, ਅਸੀਂ ਕਿਹਾ ਵਿਹਲੇ ਕਾਹਤੋਂ ਬੈਠਣਾ।
ਵਿਹਲੇ ਕਾਹਤੋਂ ਬੈਠਣਾ ਆ। ਚਲੋ ਵਧੀਆ ਜੇ ਬਣ ਵੀ ਜਾਣ ਤੇ ਸਮੋਸੇ, ਖੁਸ਼ਖਬਰੀ ਨਾਲ ਸਮੋਸੇ ਚਾਹ ਨਾਲ ਪਿਲਾ ਦੇਵਾਂਗੇ, ਖਿਲਾ ਦੇਵਾਂਗੇ ਸਾਰਿਆਂ ਨੂੰ। ਤੇ ਇਹ ਹੈਗੀ ਆ ਜੀ ਸੌਂਫ, ਜਵੈਣ, ਵਿੱਚ ਕੀ ਪਾਇਆ ਇਹਦੇ, ਆਹ ਕੀ ਹੁੰਦਾ? ਛੁਆਰੇ, ਸੌਂਫ, ਇਲਾਇਚੀਆਂ ਛੋਟੀਆਂ, ਸੁੰਢ। ਇਹ ਬਾਕੀ ਲੇਡੀਜ਼ ਨੂੰ ਪਤਾ ਹੀ ਹੋਣਾ ਆ।
ਚਲੋ, ਤੁਸੀਂ ਇੱਧਰ ਆਪਣਾ ਕੰਮ ਕਰੋ ਹੁਣ।
ਹਨਾ?
ਹਾਂਜੀ, ਇੱਧਰ ਹੁੰਦੀ ਪਈ ਹੈ ਚਟਣੀ ਤਿਆਰ। ਜਿਹਦੇ ਨਾਲ ਮਰਜ਼ੀ ਖਾਓ, ਸਮੋਸਿਆਂ ਨਾਲ ਖਾਓ, ਟਿੱਕੀਆਂ ਨਾਲ ਖਾਓ।
ਨਾ ਤਾਂ ਚਾਰੂ ਲੱਗਾ ਇੱਕ।
ਉਹ ਦਾਲ ਵਾਲਾ ਕਿੱਥੇ ਰੱਖ ਦਿੱਤਾ?
ਲਓ ਜੀ, ਹੁਣ ਟਿੱਕੀਆਂ ਫੇਰ ਹੋਣ ਲੱਗੀਆਂ।
ਕੋਈ ਟਿੱਕੀਆਂ ਆ, ਸਮੋਸੇ ਆ।
ਉਹ ਸਮੋਸੇ ਦੀਆਂ ਟਿੱਕੀਆਂ ਆ।
ਨਹੀਂ।
ਰੋਟੀ ਵੇਲੇ ਹੋਣ ਲੱਗੀ ਰੋਟੀ।
ਨਾ, ਤੈਨੂੰ ਪਤਾ ਨਹੀਂ ਲੱਗਦਾ, ਇਹ ਸਾਡਾ ਮੂਰਖ ਪ੍ਰਾਣੀ ਆ। ਆਹ ਇੱਕ ਬੀਬਾ ਪੁੱਤ ਹੈ ਮੇਰਾ।
ਆਦੀ।
ਜਿਹੜਾ ਬੀਬਾ ਪੁੱਤ ਹੱਥ ਨਹੀਂ ਮਾਰੂਗਾ ਵਿੱਚ ਲੱਗਾ।
ਮੈਂ ਅਸੀਂ ਵੀ
ਮਾੜਾ ਜਿਹਾ ਮਿੱਠਾ ਪਾ ਦੇਵਾਂ ਨਾ ਵਿੱਚ?
ਜਿੱਦਾਂ ਤੁਹਾਡੀ ਮਰਜ਼ੀ ਹੈ ਜੀ, ਜਿੱਦਾਂ ਟੇਸਟੀ ਵਧੀਆ ਬਣਦਾ। ਅੱਜ ਨਾ ਅਸੀਂ ਜਿਹੜੀ ਟਿੱਕੀਆਂ ਆਹ ਚੀਜ਼ ਹੈ ਪਤਲੀ ਕਰਨੀ, ਅੱਗੇ ਅਸੀਂ ਨਾ ਮੋਟੀਆਂ ਬਣਾਈ ਦੀਆਂ ਥੋੜੀਆਂ, ਐਤਕੀ ਬਰੀਕ ਬਣਾਉਣੀ, ਪਤਲੀ ਜਿਹੀ ਕਰਕੇ ਫੇਰ ਦੇਖਣਾ ਤੁਹਾਨੂੰ। ਆਂਟੀ ਬਣਾਉਂਦੀ ਹੁੰਦੀ ਪਤਲੀਆਂ।
ਹੋ ਗਿਆ।
ਸਹੀ ਅੱਧਾ ਕੱਪ ਆ।
ਕਰ ਦਿਓ ਮੈਨੂੰ ਇੱਕ ਛੋਟੀ।
ਹਾਂ ਬੀਬੀ।
ਅਰੇ ਮੈਂ ਹੱਥ ਬਣਾਇਆ।
ਕਈ ਰੋਟੀ ਵਾਂਗੂ ਕਰ ਦਿੰਦੇ ਆ, ਜਿਹੜੇ ਅਸਲੀ ਸਮੋਸੇ ਇਦਾਂ ਬਣਾਉਂਦੇ ਆ, ਜਿਹੜੇ ਹਲਵਾਈ ਹਲੂਈ ਹੈ ਨਾ, ਇਦਾਂ ਆਹ ਸ਼ੇਪ ਹੁੰਦੀ ਆ ਅਸਲੀ ਸਮੋਸਿਆਂ ਦੀ, ਹਨਾ?
ਇੱਕ ਮੈਂ ਤੁਹਾਨੂੰ ਇੱਕ ਹੋਰ ਤੁਹਾਨੂੰ ਤਰੀਕਾ ਦੱਸਦੀ।
ਜਿਹੜਾ ਤੋਤੇ ਦੇਖਿਆ।
ਪਰ ਮੇਰਾ ਫੋਨ ਹੈਗਾ ਆ।
ਪਾਣੀ।
ਵੀਡੀਓ ਬਣਦਾ ਆ।
ਉਹ ਤੇ ਪਿਆ, ਜਾ ਫੋਨ ਲੈ ਕੇ ਆ ਉਹ।
ਤੇਰੇ ਹੱਥ 'ਚ ਹੈ ਮੇਰਾ ਫੋਨ।
ਉਹ ਤੇ ਪਿਆ ਭਾਜੀ ਦਾ ਵੀ।
ਯਾ ਯਾ ਯਾ।
ਸ਼ਾਇਦ ਭੇਜੀ ਸ਼ਾਇਦ।
ਯਾ ਯਾ।
ਆਹ ਦੋ ਪਲੇਟਾਂ ਦਿੱਤੀਆਂ।
ਆ ਸਾਰੀ ਦਾ ਸਮੋਸਾ ਦੇਖੋ ਬਾਕੀ ਦਾ।
ਯਾ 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 ਯਾ।
ਸਾਰਕਾ ਨਾ ਸਾਰਕਾ ਨੇ ਵਾਲੇ ਇਦਾਂ ਕਰਨੀ ਹੁੰਦੀ ਆ, ਇਦਾਂ ਮਾੜਾ ਪਾਣੀ ਲਾ ਕੇ ਇਹਦਾ ਲੌਕ ਜਿਹਾ ਪੱਕਾ ਕਰਨਾ ਹੁੰਦਾ ਹੈ ਉਹਨੂੰ, ਫਿਰ ਇਦਾਂ।
ਹਾਂ।
ਅਜੇ ਵੀ ਮੋਟੀ ਹੈ ਇਹਦਾ, ਮੈਂ ਇੰਨੀ ਬਰੀਕ ਕੀਤੀ ਹੈ ਨਾ, ਪਰ ਸਾਰਕਾ ਪਾਣੀ ਡੁੱਲਦਾ ਪਿਆ ਪੁੱਤ ਨਾਲ ਦਾ।
ਉਹਦੇ ਪਾਣੀ ਉੱਥੇ ਰੱਖ ਦੋ।
ਇਦਾਂ ਕੀ ਵੇ ਬਣ
ਏਦਾਂ ਕਰਕੇ ਜੀ ਫੀਲਿੰਗ ਕਰਦੇ ਆ।
ਹੁਣ ਫੀਲਿੰਗ ਕਰ ਆ ਲਓ ਜੀ, ਬਣਿਆ ਸਮੋਸਾ ਨਾ ਸਮੋਸੀ।
ਖੁਸ਼ਬੂ।
ਛੋਟਾ ਜਿਹਾ ਸਮੋਸਾ ਸਾਰਕਾ ਦੇ ਲਈ। ਜੋ ਟਰੇ ਲੈ ਕੇ, ਟਰੇ 'ਚ ਰੱਖੀ ਹੋਈ।
ਮਾਂ, ਮੈਂ ਵੀ ਬਣਾਉਣੇ, ਮੈਨੂੰ ਸਿਖਾਓ ਕਿੱਦਾਂ।
ਸਿਖਾਉਂਦੇ ਸਿਖਾਉਂਦੇ, ਪਹਿਲਾਂ ਟਰੇ ਲੈ ਕੇ ਰੱਖੋ।
ਤੂੰ ਸਮੋਸਾ ਨਹੀਂ, ਤੂੰ ਸਮੋਸੀ ਬਣਾਈ ਸਾਰੀ ਕਾ।
ਇੱਥੇ ਰੱਖੋ ਸਰ।
ਸਮੋਸੀ।
ਸਮੋਸੀ।
ਹਾਂ।
ਸਮੋਸੀ ਬਣੀ ਜੀ।
ਤੂੰ ਸਮੋਸੀ ਬਣਾਈ, ਦੇਖੋ ਜੀ, ਚੈੱਕ ਕਰੋ।
ਮੈਨੂੰ ਸਿਖਾਓ ਕਿੱਦਾਂ ਬਣਾਉਣਾ।
ਮੈਂ ਵੱਡਾ ਕਰਦਾ ਆ ਤੇ ਉਹ ਇਕੱਠਾ ਹੋ ਜਾਂਦਾ ਮੇਰੇ ਤੋਂ।
ਆਹ ਪਿਆਜ਼ ਰੱਖ ਲਓ ਸਾਂਭ ਕੇ।
ਦੇਖੋ, ਨਿੱਕੀਆਂ ਨਿੱਕੀਆਂ ਜਿੰਨੀਆਂ ਮਰਜ਼ੀ ਬਣਾਈ ਜਾਓ ਸਮੋਸੀਆਂ, ਬਣ ਜਾਣੀਆਂ ਜਿੰਨੀਆਂ ਮਰਜ਼ੀ।
ਹਾਂ, ਮੈਨੂੰ ਵੀ ਸਿਖਾਓ।
ਓ ਮਾਮੀ ਕਰਨਾ, ਮਾਮੀ ਕਰਨਾ। ਹਾਂ।
ਨਾ, ਮੈਂ ਵੇਲ ਕੇ ਦਿੰਦੀ ਤੁਹਾਨੂੰ।
ਆਹ ਵਾਲਾ ਮੈਂ ਕਰਨਾ।
ਵੇਲ ਲਓ ਭਾਜੀ ਪਹਿਲਾਂ।
ਤੁਸੀਂ ਵੇਲੋ ਤੇ ਅਸੀਂ
ਆਹ ਵਾਲਾ ਮੈਂ ਕਰਨਾ।
ਇਸ ਨਾਲ ਆਪਣੀ ਜਿੰਦਰ ਉੱਧਰ ਵੇਲੋ, ਅਸੀਂ ਭਰਦੇ ਹਾਂ। ਕੁੰਡੀ ਆ ਜਾ ਬਾਹਰ ਭਰੋ। ਤੇ ਕਰਕੇ ਵਿੱਚ ਸਪੈਸ਼ਲ ਡਰਾਈ ਫਰੂਟ ਹੀ ਪਾਏ ਜਾਣਗੇ। ਹੋ ਗਈ ਇੱਕ ਇੱਕ। ਇਹ ਭੁੰਡੀ ਦੀ ਫਰਮਾਇਸ਼ ਤੇ।
ਓ।
ਇਹਦਾ ਵੀ ਟਿੰਡੇ ਮਿੰਡੇ ਵੀ, ਟਿੰਡੇ ਮਿੰਡੇ ਕੀ ਕਰਦੇ ਆ?
ਹਿੱਸਾ ਪਾ ਲਈਏ ਵਿੱਚ।
ਇਹਦੀ ਬਾਅਦ ਚ ਪਤਾ ਕਿੱਦਾਂ ਹੁਣ ਹੁਣ ਇੱਕ ਅੱਧਾ ਸਮੋਸਾ ਹੀ ਪਾ ਦਈਏ।
ਹਾਂ ਹਾਂ, ਉਹ ਦੇਖੋ ਕਿੱਦਾਂ ਦੀਆਂ ਅੱਖਾਂ ਕੱਢ ਕੇ ਖੜਾ ਆ।
ਜੀਤ ਫਿਲਮ ਵਾਲਾ ਸਨੀ ਦਿਓਲ ਆਇਆ ਤੁਹਾਡੇ ਘਰ ਅੱਜ।
ਹੈਂ?
ਜੀਤ ਫਿਲਮ ਵਾਲਾ ਸਨੀ ਦਿਓਲ ਆਇਆ ਤੁਹਾਡੇ।
ਜੀਤ ਫਿਲਮ ਵਾਲਾ ਸਨੀ ਦਿਓਲ।
ਲਾਸ਼ੇ ਵਿਛਾ ਦੂੰਗਾ।
ਇੰਨਾ ਕੁ ਲਈ ਸਨੀ ਦਿਓਲ ਆ।
ਤੂੰ ਕਰਦਾ।
ਕੁੰਡੀ ਆ ਮਾੜਾ ਦੇਤਾ ਆ ਨਿੱਕਾ ਜਿਹਾ ਬਾਲ ਆ ਜਾਂ
ਅੱਛਾ, ਸਮੋਸਾ ਬਾਅਦ ਵਿੱਚ, ਬਾਅਦ ਵਿੱਚ।
ਭਰਾਵਾ, ਮੈਨੂੰ ਭੁਲੇਖਾ ਪਈ ਜਾਂਦਾ, ਮੈਂ ਕਿਹਾ।
ਜੀਰਾ, ਜੀਰਾ।
ਦੇਖੋ ਕਿੰਨੇ ਸੋਹਣੇ ਸਮੋਸੇ ਬਣਦੇ ਪਏ ਆ।
ਪਰਾਂ ਰੱਖਦੇ ਇਹਨੂੰ।
ਸਾਰਾ ਜੀਰਾ ਹੈ।
ਨਹੀਂ, ਉਹਨੇ ਆਪਣੇ ਸਮੋਸਿਆਂ ਦੇ ਵਿੱਚ ਇਹ ਆਲੂ ਪਾਉਣੇ ਆ।
ਉਹ ਸਹੀ ਆ, ਹਾਂ, ਏਦਾਂ ਲੰਬਾ।
ਮੈਂ ਤੈਨੂੰ ਪੁੰਡੀ ਹੋਰ ਦਿਖਾਉਣਾ ਤੇ ਮੈਂ ਠਹਿਰ ਲਾ ਉਹ ਨਾ।
ਕੋਈ ਨਹੀਂ, ਚਲ ਬਸ, ਹੁਣ ਜ਼ਿਆਦਾ ਵੀ ਲੰਬਾ ਕਰਨਾ ਇਹਨੂੰ।
ਆਹ ਦਿੱਤਾ ਬਾਲ ਹੈ ਕੀ ਆ?
ਨਹੀਂ।
ਜੀਰੇ ਦਾ ਹੋਣਾ, ਜੀਰੇ ਦਾ।
ਭਾਜੀ ਲੂ ਹੋਇਆ ਕਰ। ਉਹ ਜੀਰੇ ਦਾ ਹੀ ਆ।
ਲੈਬ ਚ ਲਿਜਾ ਕੇ ਚੈੱਕ ਕਰਾਂਗੇ ਫਿਰ ਇਹਨੂੰ।
ਦੇਖੋ, ਇਹਦਾ ਕਿੰਨੇ ਦਿਸਦੇ ਮੈਨੂੰ ਵਿੱਚ।
ਜੀਰੇ ਦਾ ਆ, ਜੀਰੇ ਦਾ ਜਨਾਬ।
ਭਰਾਵਾ, ਹੱਥ ਦੇ ਵਾਲ ਤਾਂ ਨਹੀਂ ਝੜੇ ਵਿੱਚ?
ਉਹ ਨਹੀਂ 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 ਨਹੀਂ, ਜੀਰੇ ਦਾ।
ਜੀਰੇ ਦੇ ਹੇਅਰ ਆ ਮਾੜੇ ਮਾੜੇ।
ਜੀਰੇ ਦਾ ਸਮਾਨ ਹੈ, ਜੀਰੇ ਦਾ।
ਕੱਢੀ ਜਾਂਦੇ ਇੱਥੇ ਜਦੋਂ ਮੈਂ ਕਿਹਾ ਵਾਲ ਆਈ
ਤੁਸੀਂ ਮੇਰੇ ਤੋਂ ਹੀ ਪੁੱਛ ਲਓ, ਮੈਂ ਰੋਜ਼ ਤੜਕਾ ਲਾਉਂਦੀ, ਮੈਨੂੰ ਪੁੱਛ ਲਓ।
ਵਾਲ ਆ ਗਏ ਵਿੱਚ।
ਉਹ ਭੁੱਜ ਗਿਆ ਨਾ ਜ਼ਿਆਦਾ ਤਾਂ ਕਰਕੇ।
ਹੋਣ ਲੱਗ ਗਏ ਆ ਫਰਾਈ। ਇੰਨੇ ਕੁ ਮੈਂ ਕੱਚੇ ਕਰਕੇ ਰੱਖ ਲਏ ਆ। ਸਾਰਿਕਾ ਨੇ ਵੀ ਆਪਣਾ ਸਮੋਸਾ ਬਣਾ ਲਿਆ ਨਾ ਸਾਰਿਕਾ? ਹੱਲੇ ਨਹੀਂ ਬਣਿਆ ਪੁੱਤ, ਹੱਲੇ ਨਹੀਂ ਬਣਿਆ। ਆਹ ਦੇ ਹੱਲੇ ਵਿੱਚ ਪਾਇਆ ਕੜਾਹੀ ਦੇ। ਇਹ ਹੱਲੇ ਕੱਚਾ ਪੁੱਤ।
ਮੰਮਾ, ਮੰਮਾ, ਮੈਨੂੰ ਹੋਰ।
ਅੱਛੇ ਦਿਨ ਦੇ ਬਾਅਦ ਵਿੱਚ ਆ ਤੇ ਤੇਰਾ ਖੁੱਲ ਗਿਆ ਆ ਸਮੋਸਾ ਵਾਲਾ। ਥੋੜਾ ਟਾਈਟ ਕਰੋ ਜਨਾਬ, ਖੁੱਲਦੇ ਆ। ਲੌਕ ਥੋੜਾ ਜਿਹਾ ਸਖਤੀ ਦੇ ਨਾਲ ਲਾਓ, ਖੁੱਲਦੇ ਆ।
ਲਾ ਦਿੰਦੇ ਜੀ, ਲਾ ਦਿੰਦੇ।
ਦੇ ਦੋ ਕੋਣ ਇੱਕ ਬਣਾ।
ਕਿੰਨੇ ਖੁੱਲੇ ਲੌਕ?
ਹੈਂ?
ਲੌਕ ਕਿੰਨੇ ਖੁੱਲੇ ਆ?
ਆਹ ਜਿਹੜੇ ਹੁਣ ਪਾਏ।
ਹੁਣ ਪਾਏ? ਉਹ ਪਤਲੀ ਹੈ ਤੇ ਤਾਂ ਕਰਕੇ। ਕੋਈ ਨਹੀਂ, ਉਹ ਹੌਲੀ ਹੌਲੀ ਹੋਣਾ ਫਿਰ।
ਓਕੇ।
ਉੱਤੇ ਨਹੁੰ ਨਾਲ ਦੱਬਣਾ ਪੈਣਾ ਮਾੜਾ।
ਬਣਾ ਦੋ।
ਆਉਂਦੀ ਹਵਾ?
ਬਹੁਤ ਆਉਂਦੀ ਹੈ। ਵਧੀਆ ਸਵਾਦ ਹੈ।
ਅੱਤ ਗਾਡਰ।
ਲੈ ਬਸ ਕਰੋ, ਬਜਰੀ ਨਾ ਪਾ ਦਿਓ ਹੁਣ ਇਹਦੇ ਵਿੱਚ।
ਕੀ ਪਾ ਦਿਓ?
ਬਜਰੀ।
ਬਜਰੀ ਸਾਰਕਾ।
ਲਓ ਜੀ, ਮਟਰੀ।
ਵਿੱਚੇ ਮਟਰੀ ਦਾ ਕੰਮ, ਵਿੱਚੇ ਸਮੋਸਿਆਂ ਦਾ ਕੰਮ।
ਮਟਰੀ ਦੇ ਤੂੰ ਕਿੰਨੀ ਵਧੀਆ ਬਣੀ ਆ।
ਬਹੁਤ ਵਧੀਆ, ਮੈਂ ਕਹਿੰਦੀ ਆ ਇਹ ਸਾਰਾ ਕੁਝ ਫਰਾਈ ਕਰਨ ਵਾਲੇ ਤੇ ਆ ਡਿਪੈਂਡ ਕਰਦਾ।
ਉਹ ਨਹੀਂ ਨਹੀਂ, ਮੈਂ ਦੱਸਿਆ ਸੀਗਾ ਏਦਾਂ ਉਹ ਵੀ ਕਰ ਲੈਂਦਾ। ਉਹਦਾ ਨਾਂ ਨਹੀਂ ਲੈ ਸਕਦਾ ਵੀਡੀਓ।
ਆ ਲੈ, ਆ ਸਾਡੀ ਸਾਰਿਕਾ ਨੇ ਬਣਾਇਆ ਸਮੋਸਾ।
ਲਓ ਜੀ।
ਸਾਰਕਾ ਆਪਣਾ ਸਮੋਸਾ ਬਣਾ ਕੇ ਖਾਈ ਜਾਂਦੀ ਆ। ਆਪਣਾ ਸਮਾਨ ਜਿਹਾ ਬਣਾ ਕੇ ਖਾ ਗਈ ਉਹ।
ਬਹੁਤ ਸਵਾਦ ਆ।
ਕਹਿੰਦੀ ਬਹੁਤ ਸਵਾਦ ਆ ਆਪਣਾ ਜਿਹੜਾ ਉਹਨੇ ਬਣਾਇਆ।
ਓਏ, ਯਮੀ ਆ? ਕਿੰਨਾ ਯਮੀ ਆ?
ਕਿਹਨੇ ਬਣਾਇਆ ਸਾਰਕਾ ਇਹ?
ਇਹ ਚ ਜੇ ਕੁਛ ਪਾਇਆ ਹੁੰਦਾ ਤਾਂ ਫਿਰ ਸਵਾਦ ਲੱਗਣਾ ਸੀ।
ਭਾਜੀ, ਮਟਰੀ ਦੇ ਤੂੰ ਮਾੜਾ ਜਿਹਾ ਰੰਗ ਦੇ ਮਟਰੀ ਦਾ।
ਮਟਰੀ ਵੀ ਐ ਨਾ ਹਲਵਾਈਆਂ ਵਾਲੀ ਬਣੀ ਪੂਰੀ।
ਇਹ ਬਣਦੀ ਮਟਰੀ।
ਆ ਮੈਂ ਤੁਹਾਨੂੰ ਰੋਟੀ ਦੇ ਬਣਾ ਕੇ ਜਿਹੜੇ ਤੁਹਾਡੇ।
ਦੇਖੋ ਜੀ, ਮਸਾਲਾ ਪਾਓ ਮਾੜਾ ਨਾਲੇ ਮਟਰੀ ਚ ਚਾਟ ਮਸਾਲਾ। ਦੇਖੀ ਮਟਰੀ ਸਵਾਦ ਬਣਦੀ।
ਨਹੀਂ, ਮਤਲਬ ਕਿ ਜਦੋਂ ਬਣਾ ਕੇ ਉੱਪਰ ਪਾ ਲਓ।
ਨਹੀਂ, ਵਿੱਚ ਹੀ। ਲਓ ਜੀ, ਸਮੋਸੇ ਤਾਂ ਆਪਣੇ ਹੋ ਗਏ ਆ ਸੰਪੰਨ। ਆ ਲਾਸਟ ਇੱਕ ਰਹਿ ਗਿਆ ਸਮੋਸਾ। ਮਟੀਰੀਅਲ ਆਪਾਂ ਕਰਤਾ ਸਮਾਪਤ ਪੂਰਾ ਹੀ। ਤੇ ਨਾਲ ਦੀ ਨਾਲ ਹੁਣ ਬਣ ਰਹੀ ਹੈ ਇੱਧਰ ਸਪੈਸ਼ਲ ਕਰਾੜੀ ਵਾਲਿਆਂ ਦੀ ਸਪੈਸ਼ਲ ਮਟਰੀ।
ਮਟਰੀ।
ਆ ਜਾਓ, ਆ ਜਾਓ, ਖਾ ਲਓ ਮਟਰੀ ਸਮੋਸੇ। 20 ਰੁਪਏ ਦਾ ਇੱਕ ਸਮੋਸਾ, 20 ਰੁਪਏ ਦਾ ਇੱਕ ਸਮੋਸਾ। ਰੇਟ ਘਟਾਤਾ ਸਰਕਾਰ ਨੇ ਪਾਉਂਦੀ।
ਜਿਹਦਾ ਦਿਲ ਕਰਦਾ ਆ ਕੇ ਖਾ ਲੇ। ਇੰਡੀਆ ਵਾਲਿਆਂ ਨੇ ਕਹਿਣਾ ਪਹਿਲਾਂ 5-7 ਲੱਖ ਰੁਪਏ ਪਾਓ, ਅਸੀਂ ਆਵਾਂਗੇ।
ਇਹ ਕਿੰਨੀ ਵਧੀਆ ਫੁੱਲ ਵੀ ਬਣਦੀ ਨਾ।
ਤੇ ਜਿਹੜਾ ਸਮੋਸਾ ਖਾਊਗਾ ਉਹ ਫੇਰ ਕਹੂਗਾ ਇੱਕ ਹੋਰ ਚੱਕ ਦੋ। ਪਰ ਅਸੀਂ ਇੱਕ ਦੇਣਾ ਨਹੀਂ ਵਾਧੂ।
ਮਟਰੀ ਵੀ ਵਧੀਆ ਬਣੀ ਤੇ ਸਮੋਸੇ ਵੀ ਵਧੀਆ ਬਣੇ। ਹਲੇ ਕੱਚੇ ਕਰਕੇ ਰੱਖ ਲਏ ਜਿੱਦਾਂ ਜਿੱਦਾਂ ਖਾਣੇ ਆ।
ਇੱਕ ਸਮੋਸਾ ਦੇਣਾ ਸਵਾਦ ਨੂੰ।
ਤੇ ਸਮੋਸੇ ਪਕਾ ਪਕਾ ਕੇ ਤਲ ਤਲ ਕੇ ਖਾਈ ਜਾਣੇ ਆ। ਠੰਡੇ ਰੱਖ ਲੈਣੇ ਆ ਹੁਣ ਆਪਾਂ।
ਪਿਛਲੀ ਵਾਰੀ ਵੀ ਆਪਾਂ ਇੱਦਾਂ ਕਹਿੰਦੇ ਸੀਗੇ।
ਹੈਂ? ਆਹੋ, ਪਿਛਲੀ ਵਾਰੀ ਕਹਿੰਦੇ ਸੀਗੇ, ਦੂਜੇ ਦਿਨ ਸਮੋਸਾ ਦਿਸਿਆ ਨੀ। ਦੂਜੇ ਦਿਨ ਸਮੋਸਾ ਦਿਸਿਆ ਨਹੀਂ ਸਾਨੂੰ।
ਤੂੰ ਇੰਡੀਆ ਕੀ ਕਹਿੰਦੇ ਆ?
ਮੈਂ ਚੀਟੀਆਂ ਕਰਦੀ ਆ।
ਤੂੰ ਰੁਮਾਲੀ ਫੁਲਕਾ ਬਣਾਤਾ।
ਦੇਖੋ ਜੀ, ਜੋ ਟਾਈਮ ਚੱਲਦਾ ਪਿਆ ਵਧੀਆ ਹੀ ਆ, ਹਨਾ? ਕੁੰਡੀ ਨੂੰ ਭੱਜਣਾ ਪੈਣ ਬਣ ਗਿਆ ਪਰ।
ਭੱਜਣਾ ਪੈਣਾ।
ਪਤਾ ਨਹੀਂ ਕਦੋਂ ਕਿ ਕੁਛ
ਕੁਝ ਨਹੀਂ ਪਤਾ ਕਦੋਂ ਭੱਜਣਾ ਪੈਣਾ।
ਸਾਰਿਆਂ ਨੂੰ ਪੈਣੀਆਂ ਭੁੰਡੀਆਂ ਪੈਣੀਆਂ।
ਨਹੀਂ, ਭੁੰਡੀ ਨੂੰ ਆਪਾਂ ਜ਼ਿਆਦਾ ਪਾਉਣੇ।
ਤੁਹਾਨੂੰ ਜ਼ਿਆਦਾ, ਤੁਹਾਨੂੰ ਜ਼ਿਆਦਾ ਪੈਣੀਆਂ।
ਇਹਦੇ ਕਿਹੜੇ ਪਾਉਣੇ ਬਾਬਾ? ਭੁੰਡੀ ਆ ਲੈ ਗਿਆ, ਭੁੰਡੀ ਆ ਲੈ ਗਿਆ।
ਮੇਰੇ ਬਾਕੀ ਮੈਂ ਕਹਿੰਦਾ ਹਾਂ ਸਮਾਨ ਇੱਥੇ ਰੱਖਿਆ ਸੀ।
ਉਹ ਰੱਖਿਆ, ਚੱਕਿਆ ਦੇਖ ਲਾ, ਗੱਡੀ 'ਚ ਰੱਖਿਆ ਸੀ।
ਰੱਖਿਆ।
ਕਹਿੰਦੀ ਰਹੀ, ਮੈਂ ਬੋਲਦੀ ਰਹੀ।
ਆ ਭੁੰਡੀ ਦੀ ਗੱਲ ਸੁਣੀ, ਮੈਂ ਤੈਨੂੰ ਕਿਹਾ ਸੀ ਸਮਾਨ ਰੱਖ ਲਾ, ਜੇ ਭੁੱਲ ਕੇ ਆ ਗਿਆ ਕੋਈ।
ਪਤਾ ਨਹੀਂ ਲੱਗਦਾ। ਪਤਾ ਨਹੀਂ ਲੱਗਦਾ।
ਵਧੀਆ ਚਲੋ ਲੱਗ ਗਿਆ ਆਪਣਾ ਨਾ ਉਹਨਾਂ ਵੀ।
ਨਹੀਂ, ਉਹ ਤਾਂ ਲੱਗ ਗਿਆ ਜਦੋਂ
ਘਰ ਵਾਲੀ ਗੱਲ ਇਹ ਆ, 2 ਮਿੰਟ ਲਾ ਦੇ ਹਸਪੀਟਲ ਨੂੰ ਸਾਨੂੰ ਇੱਥੋਂ। ਸਾਡੇ ਲੋਕਲ ਹਸਪੀਟਲ ਦਾ ਇਹ ਬਹੁਤ ਫਾਇਦਾ, ਮਿੰਟ 2 ਲੱਗਦੇ ਬਸ, ਹਨਾ?
ਬਿਲਕੁਲ ਜੀ।
ਹਾਂਜੀ ਮਹਾਰਾਜ।
ਹਾਂਜੀ।
ਬਣੀ ਗੱਲ। ਲਓ ਜੀ, ਸਮੋਸੇ ਸਾਡੇ ਤਿਆਰ ਹੋ ਗਏ ਆ, ਦੇਖੋ ਹੋ ਹੀ ਗਿਆ 50 60 ਤਾਂ ਹੋ ਜਾਣੇ ਆ।
ਵਧੀਆ ਡਿਜ਼ਾਈਨ ਮਾੜਾ ਚੈੱਕ ਕਰਾ ਦੇ।
ਲਓ ਜੀ, ਮਟਰੀ ਦੇਖੋ।
ਆਹ ਥੱਲੇ ਜਿਹੜਾ ਬਣਾਇਆ।
ਓਹੋ, ਸ਼ਾਹ ਵਾਲਾ, ਓਹੋ ਹੋ, ਮਟਰੀ ਦੇਖੋ। ਇਹ ਭੁੰਡੀ ਕਾਰੀਗਰੀ ਕਰਦਾ ਵੀ। ਹਾਂ, ਭਰਤੀ ਮਟਰੀ ਪੂਰੀ ਐ ਨਾ। ਹਾਂਜੀ।
ਹਾਂਜੀ।
ਸਮੋਸੇ ਦਰਅਸਲ ਚ ਫਰਾਈ ਹੁੰਦੇ ਆ ਐ ਨਾ ਸਲੋ ਫਲੇਮ ਤੇ, ਤੇ ਜੇ ਤੁਸੀਂ ਪਕਾਉਣੇ ਆ ਦੂਸਰੀ ਵਾਰ ਫੇਰ ਤੁਸੀਂ ਭਾਵੇਂ ਹਾਈ ਤੇ ਪਕਾ ਲਓ, ਕੋਈ ਚੱਕਰ ਨਹੀਂ, ਕਿਉਂਕਿ ਫੇਰ ਵਧੀਆ ਭੁੰਬੜੇ ਜਿਹੇ ਨਹੀਂ ਬਣਦੇ ਇੱਥੇ, ਹਨਾ ਮੈਡਮ ਜੀ? ਤੇ ਹੋਰ ਕੋਈ ਗੱਲਬਾਤ?
ਗਰਮੀ ਬਹੁਤ ਸੀਗੀ।
ਗਰਮੀ ਬਹੁਤ ਸੀ ਪਰ ਟਾਈਮ ਪਾਸ ਵਧੀਆ ਹੋ ਗਿਆ ਸਾਡੇ, 2-3 ਘੰਟੇ ਵਧੀਆ ਨਿਕਲ ਗਏ। ਐਡੇ ਅਸੀਂ ਲੱਗੇ ਰਹਿਣਾ ਆਰੇ। ਹਾਂਜੀ।
ਵੈਸੇ ਗਰਮੀ ਇੰਨੀ ਵੀ ਨਹੀਂ ਲੱਗਦੀ ਕਿਉਂਕਿ ਪਹਿਲਾਂ ਵੀ ਅਸੀਂ ਕਿਹੜਾ ਪੱਖੇ ਲਾ ਕੇ ਵੀਡੀਓ ਬਣਾਈ ਦੀ ਸੀ।
ਪੱਖੇ ਤੋਂ ਬਗੈਰ ਹੀ ਬਣਾਈ ਸੀ।
ਗਰਮੀ 'ਚ ਹੀ ਬਣਾਈ ਦੀ ਸੀਗੀ।
ਬਹੁਤ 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 ਗਰਮੀ ਹੁੰਦੀ ਸੀ ਯਾਰ।
ਹੁਣ ਫੇਰ ਆਪਣੀ ਫਾਰਮ ਦੇ ਵਿੱਚ ਆਉਣਾ ਹੈ।
ਹੌਲੀ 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 ਕਰਦੇ ਆ ਕੰਮ ਨਾ। ਵਲੌਗ ਤਾਂ ਅਸੀਂ ਨਾ ਸ਼ੂਟ ਕਰਿਆ ਕਰਨੇ ਕੰਟੀਨਿਊ, 1 2 3 ਦਿਨ ਛੱਡ ਕੇ ਇੱਕ ਵਲੌਗ ਸਾਡਾ ਆ ਹੀ ਜਾਇਆ ਕਰਨਾ, ਤੇ ਵਲੌਗਿੰਗ ਤਾਂ ਸ਼ੁਰੂ ਕਰਨੀ ਆ ਨਾ।
ਬਲੌਗਿੰਗ ਤਾਂ ਵੀਡੀਓ ਵੀ ਬਣਾਇਆ ਕਰਾਂਗੇ, ਵੀਡੀਓ ਵਾਲੇ ਚੈਨਲ ਤੇ ਵੀਡੀਓ ਪਾਇਆ ਕਰਾਂਗੇ, ਬਲੌਗਿੰਗ ਵਾਲੇ ਚੈਨਲ।
ਉਹ ਢਿੱਡ ਜਿਹਾ ਮਾਰ ਕੇ ਲੰਘਿਆ, ਉਹ ਇੰਨਾ ਪਤਾ ਤੇ ਦੇਤਾ ਦੇ ਸਪੇਸ ਹੈਗੀ ਕਿ ਨਹੀਂ? ਟਰੱਕ ਇਹ ਲੰਘਾਉਣੋਂ ਕਰਦਾ ਢਿੱਡ ਢਿੱਡ ਕੰਟਰੋਲ ਕਰੋ, ਐਕਸਰਸਾਈਜ਼ ਕਰਿਆ ਕਰੋ।
ਬਾਜਾ ਬਾ ਥੱਲੇ।
ਆ ਸੌਰਵ ਜਿੱਦਾਂ ਹੁਣ ਜਿੰਮ ਜਾਣਾ ਪਿਆ, ਤੂੰ ਵੀ ਜਿੰਮ ਜਾਇਆ ਕਰ। ਓਹੋ ਹੋ, ਗਰਮੀ ਬਹੁਤ ਹੈ। ਚਲੋ ਠੀਕ ਹੈ ਜੀ, ਹੁਣ ਆਪਾਂ ਘਰ ਦੇ ਸਫਾਈ ਦੀ ਮਾੜਾ ਨਿਬੇੜ ਲਈਏ ਕੰਮ ਹਨਾ, ਖਲਾਰਾ ਬਹੁਤ ਪਾ ਲਿਆ ਹੈ। ਤੇ ਬਾਕੀ ਗੱਲਾਂ ਬਾਤਾਂ ਕਰਦੇ ਬਾਅਦ ਵਿੱਚ, ਅਗਲੇ ਬਲੌਗ ਦੇ ਵਿੱਚ ਮਿਲਦੇ ਆਂ। ਤੇ ਪਹਿਲੇ ਬਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਇਹ ਬਲੌਗ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਕਿੱਦਾਂ ਲੱਗਾ ਬਲੌਗ। ਤੇ ਨਾਲੇ ਹਾਂ, ਅਗਲੇ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਂ ਜ਼ਰੂਰ ਬੋਲਾਂਗੇ, ਸਾਰੇ ਜਣੇ ਪਿਆਰੇ ਪਿਆਰੇ ਕਮੈਂਟ ਕਰਿਓ। ਠੀਕ ਹੈ ਜੀ, ਮਿਲਦੇ ਵੀ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਲਵ you ਸਾਰਿਆਂ ਨੂੰ।